Hey friends, Radhe Radhe, welcome to my new vlog ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਤੇ ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਕ੍ਰਿਸ਼ਨਾ ਜੀ ਦੀ ਦੁਆ ਦੇ ਨਾਲ ਸਭ ਵਧੀਆ ਹੋਣ। ਤੇ ਅੱਜ ਦਾ ਵਲੌਗ ਸਟਾਰਟ ਕੀਤਾ ਅਸੀਂ ਬਾਰਾਂ ਹੋਈ ਹੈ ਸਾਡੀ ਐਡੀ ਸੋਹਣੀ ਬਾਰਿਸ਼ ਦੇ ਨਾਲ। ਤੇ ਇਹਨਾਂ ਨੂੰ ਭੇਜਿਆ ਸੀ ਮੈਂ ਆਲੂ ਲੈਣ। ਲੋ ਜੀ, ਤੁਹਾਨੂੰ ਸ਼ੌਂਕ ਪਿਆ ਸੀ, ਮੈਂ ਕਿਹਾ ਫਲਿੱਪਕਾਰਟ ਤੋਂ ਮੰਗਾ ਲੈਣੀ, ਤੁਸੀਂ ਕਿਹਾ ਨਹੀਂ ਮੈਂ ਜਾਵਾਂਗਾ। ਅੱਛਾ, ਚੋਰ ਹੁੰਦੇ ਹੋ। ਚਲ ਇੱਥੇ ਰੱਖ ਦੋ, ਇੱਥੇ ਰੱਖ ਦੋ ਸਬਜ਼ੀ, ਮੈਂ ਆਪੇ ਕਰ ਲੈਣੀ, ਚੱਕ ਲੈਣੀ।
ਗੋਭੀ ਵੀ ਲੈ ਆਉਂਦੇ ਵਧੀਆ।
Okay okay okay, thank you so much. ਤੇ ਲੋ ਜੀ, ਇੱਧਰ ਹੋ ਗਏ ਪੂਰੀ ਤਰ੍ਹਾਂ ਗਿੱਲੇ। ਹੁਣ ਇੱਦਾਂ ਹੀ ਨਾ ਅੰਕਲ ਜੋ ਐਨਕ ਦੇ ਦੋ, ਐਨਕ ਚਾਬੀ ਵੀ ਤੇ ਐਨਕ ਵੀ। ਤੇ ਹੁਣ ਇਹਨਾਂ ਨੂੰ ਭੇਜਾਂਗੀ ਨਹਾਉਣ, ਕਿਉਂਕਿ ਇੱਧਰਲਾ ਪਾਸਾ ਸਾਰਾ ਸੁੱਕਿਆ ਹੋਇਆ ਤੇ ਇੱਧਰ ਮੈਂ ਮੈਟ ਰੱਖੇ, ਸਬਜ਼ੀਆਂ ਰੱਖਤੀਆਂ ਇੱਧਰ। ਤੇ ਬਾਹਰ ਤੁਲਸੀ ਚੱਕ ਕੇ ਨੀਚੇ ਰੱਖਣੀ ਕਿ ਨਹੀਂ? ਅੱਜ ਐਤਵਾਰ, ਰਹਿਣ ਦੋ, ਰਹਿਣ ਦੋ। ਤੇ ਲੋ ਜੀ, ਇਹਨਾਂ ਦੀ ਐਨਕ ਵੀ ਟੰਗੀ ਹੈ ਇੱਥੇ। ਤੇ ਉੱਧਰ ਮੈਂ ਰੱਖੇ ਹੋਏ ਆਲੂ। ਆਲੂ ਸਿਰਫ ਘਰ ਥੋੜੇ ਜਿਹੇ ਹੀ ਸੀ, ਬਾਕੀ ਸਾਡੇ ਆਲੂ ਲੱਗਦੇ ਬਹੁਤ ਨੇ ਤੇ ਲੈ ਆਉਂਦੇ ਨੇ। ਦਹੀਂ ਵੀ ਲਿਆਏ ਨੇ ਹਨਾ। ਤੇ ਚਲੋ ਜੀ, ਚੱਕੀਏ ਅਸੀਂ ਸਬਜ਼ੀ। ਬਾਕੀ ਸਾਡੀ ਜਿਹੜੀ ਮਾਰਨਿੰਗ ਸੀ ਉਹ ਰਹਿ ਗਈ ਵਿੱਚ ਹੀ, ਪਾਣੀ ਚ ਹੁੰਦਾ ਪਿਆ। ਤੇ ਫਟਾਫਟ ਰੱਖਾਂ ਇੱਥੇ, ਇੱਥੇ ਤਾਂ ਲੱਗ ਜਾਏਗਾ ਪੋਚਾ ਹਨਾ। ਤੇ ਲੋ ਜੀ, ਇਹਦੇ ਵਿੱਚ ਇੰਨੇ ਕੁ ਆਲੂ ਪਏ ਸੀ। ਮੈਂ ਜ਼ਿਆਦਾ ਆਲੂ ਤਾਂ ਨਹੀਂ ਲੈ ਕੇ ਆਉਂਦੀ, ਕਿਉਂਕਿ ਜਦੋਂ ਆਲੂ ਜ਼ਿਆਦਾ ਲੈ ਕੇ ਆਉਂਦੀ ਹਾਂ ਨਾ, ਬਰਸਾਤੀ ਮੌਸਮ ਹੈ, ਉਹਦੇ ਵਿੱਚ ਪਤਾ ਨਹੀਂ ਕਿਉਂ ਕੀੜੇ ਟਾਈਪ ਚੱਲਣ ਲੱਗ ਪੈਂਦੇ ਨੇ, ਸਮੈਲ ਆ ਲੱਗ ਪੈਂਦੀ ਹੈ। ਤੇ ਬਾਕੀ ਪਿਆਜ਼ ਵੀ ਦੇਖੋ, ਪਿਆਜ਼ ਮੈਂ ਸਿਰਫ ਇੰਨੇ ਕੁ ਲਿਆਂਦੇ, ਜਿੱਦਾਂ ਕਿ ਤਿੰਨ ਕਿਲੋ ਲੈਂਦੀ ਹਾਂ ਬਸ। ਕਿਲੋ ਪਿਆਜ਼ ਵੀ ਤਿੰਨ ਕਿਲੋ। ਬਾਕੀ ਜਦੋਂ ਸਰਦੀਆਂ ਹੁੰਦੀਆਂ ਉਦੋਂ ਪੰਜ ਕਿਲੋ ਪਿਆਜ਼, ਆਲੂ ਪਿਆਜ਼ ਲੈਣੇ ਪੈਂਦੇ ਨੇ, ਕਿਉਂਕਿ ਆਲੂ ਲੱਗਦੇ ਹੀ ਬਹੁਤ ਨੇ ਸਾਡੇ ਘਰ। ਤੇ ਇੱਧਰ ਕੇਸ਼ਵ ਜੀ ਨੂੰ ਦੇ ਦਿੱਤੀ ਹੋਈ ਅਸੀਂ ਚਾਹ। ਤੇ ਲੋ ਜੀ, ਇੱਧਰ ਤੇ ਅਸੀਂ ਵੀ ਹੋ ਗਿਆ ਨਹਾ ਕੇ ਰੈਡੀ, ਤੇ ਰੱਖਤਾ ਇੱਧਰ ਆਲੂ ਉਬਲਨੇ, ਤੇ ਇੱਧਰ ਚਾਹ ਬਣਾ ਕੇ ਅਸੀਂ ਪੀ ਲਈ ਹੋਈ ਹੈ। ਤੇ ਨਾਲ ਮੈਂ ਲੈ ਕੇ ਆਂਦਾ ਸੀ ਆਪਣਾ ਸਮਾਨ ਖਾਣ ਪੀਣ ਵਾਲਾ। ਤੇ ਇੱਧਰ ਇਹਨਾਂ ਹੀ ਚਲਦੀ ਪਈ ਸੀ ਗੇਮ। ਆਲੂ ਨਹੀਂ ਹੈਗੇ, ਤੁਸੀਂ ਪਹਿਲਾਂ ਜਾ ਕੇ ਆਲੂ ਲਿਆਓ, ਗੇਮ ਛੱਡ ਦਿਓ। ਤੇ ਇਹਨਾਂ ਨੇ ਛੱਡਤੀ ਸੀ ਗੇਮ ਤੇ ਚਲ ਗਏ ਆਲੂ ਲੈਣ। ਬਾਰਿਸ਼ ਨਹੀਂ ਸੀ ਉਹ, ਤੇ ਹੁਣ ਬਾਰਿਸ਼ ਨੇ ਕੀਤੀ ਹੋਈ ਧੰਨ ਧੰਨ। ਤੇ ਲੋ ਜੀ, ਇੱਧਰ ਨਾ ਮੈਂ ਬਟਰਫਲਾਈ ਸਾਰੀਆਂ ਇੱਦਾਂ ਤੁਹਾਨੂੰ ਦਿਖਾਈਆਂ ਸੀ ਵੀ ਮੈਂ ਲਿਆਂਦੀਆਂ ਨੇ ਮੀਸ਼ੋ ਤੋਂ, ਅੱਧੀਆਂ ਲੱਗੀਆਂ ਤੇ ਅੱਧੀਆਂ ਉਤਰ ਕੇ ਡਿੱਗ ਗਈਆਂ ਨੀਚੇ। ਤੇ ਇੱਕ ਜਿਹੜੀ ਇਹ ਵਾਲੀ ਕੱਲ ਕਰੀਮ ਮੰਗਵਾਈ ਸੀ, ਇਹ ਕਰੀਮ ਜਿਹੜੀ ਕੱਲ ਮੰਗਵਾਈ ਹੈ, ਇਹ ਜੋ ਮੈਂ ਚੀਜ਼ ਮੰਗਵਾਈ ਸੀ ਮੈਨੂੰ ਉਹ ਚੀਜ਼ ਨਹੀਂ ਲੱਗੀ, ਬਟ ਮੈਂ ਖੋਲੀ ਨਹੀਂ।
ਮੈਂ ਕਿਹਾ ਇਹਨੂੰ ਵਾਪਸ ਕਰਦੇ ਹਾਂ, ਹਨਾ। ਤੇ ਲੋ ਜੀ, ਇੱਧਰ ਆ ਗਿਆ ਨਾਲ ਸਾਡਾ ਦਹੀਂ, ਅਹ ਦਹੀਂ ਪਾਣੀ ਤੋਲਾ ਪਿਆ ਨੀਚੇ। ਤੇ ਇਹਨੂੰ ਰੱਖਦੇ ਹਾਂ ਅਸੀਂ ਫਰਿੱਜ ਵਿੱਚ। ਲਾਈਟ ਵੀ ਚਲੀ ਗਈ ਹੈ। ਤੇ ਪਾਈਏ ਇਹਦੇ ਵਿੱਚ ਆਲੂ। ਤੇ ਲੋ ਜੀ, ਇੱਧਰ ਧਨੀਆ ਵੀ ਲਿਆਏ। ਧਨੀਏ ਤੋਂ ਬਗੈਰ ਤਾਂ ਬਣਦੀ ਨਹੀਂ ਆਲੂ ਵਾਲੀ ਰੋਟੀ। Thank you, ਭਾਵੇਂ ਜਿੰਨਾ ਵੀ ਆਇਆ ਬਹੁਤ ਹੈ। ਤੇ ਆਲੂ ਦਾ ਸਾਈਜ਼ ਵੀ ਨਾ ਜਾਨੂ ਵੱਡਾ ਵੱਡਾ ਲੈ ਕੇ ਆ ਲੱਗ ਪਏ ਨੇ। ਹਾਂ, ਇੱਕ ਤਾਂ ਸਾਡੇ ਇੱਥੇ ਰੌਲਾ ਹੀ ਬਹੁਤ ਆ ਭਰਾਵਾ। ਤੇ ਲੋ ਜੀ, ਇੰਨੇ ਕੁ ਹੀ ਆਲੂ ਕਰਾਂਗੇ, ਧੋਵਾਂਗੇ ਤੇ ਰੱਖਦੇ ਹਾਂ ਵਿੱਚ। ਤੇ ਇੱਕ ਹੋਰ ਲੈ ਹੀ ਲੈਂਦੀ ਹਾਂ ਕਿਉਂਕਿ ਬਾਰਿਸ਼ ਪੈਂਦੀ ਪਈ ਹੈ ਤੇ ਟੋਸਟ ਬਣਾ ਲਾਂਗੇ। ਤੇ ਲੋ ਜੀ, ਰੱਖਤੇ ਇੱਧਰ ਆਲੂ। ਇੱਦਾਂ ਮੈਂ ਆਲੂ ਰੱਖਦੀ ਹਾਂ ਭਰ ਭਰ ਕੇ, ਠੀਕ ਹੈ। ਕਿਲੋ ਡੇਢ ਆਲੂ ਮੈਂ ਰੱਖ ਰੱਖ ਦਿੱਤੇ ਹੁਣੇ। ਤੇ ਚਲੋ ਕਰੀਏ ਕੁੱਕਰ ਬੰਦ। ਹੁਣ ਇਹ ਵੀ ਪਤਾ ਨਹੀਂ ਉਹ ਕਿੱਦਾਂ ਹੋਏਗਾ ਕਿ ਨਹੀਂ ਹੋਏਗਾ। ਕਰ ਲਿਆ। ਲੋ ਜੀ, ਇੱਕ ਹੱਥ ਨਾਲ ਕੁੱਕਰ ਵੀ ਬੰਦ, ਠੀਕ ਹੈ। ਤੇ ਲੋ ਬਣੇ ਰਹੋ ਵਲੌਗ ਦੇ ਨਾਲ, ਐਦਾਂ ਹੀ ਕੰਟੀਨਿਊ ਚੱਲੇਗਾ ਤੁਹਾਡੇ ਨਾਲ ਵਲੌਗ। ਅੱਜ ਹੈਗਾ ਸੰਡੇ ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਹਾਂਜੀ, ਤੇ ਲੋ ਫਰੈਂਡਸ, ਇੱਥੇ ਆਲੂ ਰੱਖ ਤੇ ਉਬਾਲੇ ਹੋਏ, ਇਹਨੂੰ ਛਿੱਲਣੇ ਆ ਤੇ ਧਨੀਆ ਕੱਟ ਕੇ ਮੈਂ ਸੁਕਾਣਾ ਪੱਖੇ ਥੱਲੇ ਰੱਖਤਾ ਹੋਇਆ। ਤੇ ਇਹ ਵਾਲੇ ਆਲੂ ਇਹ ਲੈ ਕੇ ਆਏ ਨੇ, ਥੋੜ੍ਹੇ ਥੋੜ੍ਹੇ ਗਿੱਲੇ ਸੀ ਵਿੱਚੋਂ, ਜਿੱਦਾਂ ਕਿ ਇਹ ਦੇਖੋ ਮਾੜੇ ਜੇ, ਤੇ ਮੈਂ ਇੱਥੇ ਰੱਖੇ ਪੱਖੇ ਥੱਲੇ ਕਿ ਸੁੱਕ ਜਾਣ, ਫਿਰ ਮੈਂ ਰੱਖਣੇ ਡਰੋ 'ਚ। ਗੋਭੀ ਦੇ ਮੈਂ ਡੰਡਲ ਲਾਹ ਕੇ, ਗੋਭੀ ਕਿੰਨੀ ਚਿੱਟੀ ਆ ਨਾ, ਲਾਹ ਕੇ ਰੱਖ ਦਿੱਤੇ ਨੇ। ਤੇ ਆਟਾ ਗੁੰਨ੍ਹ ਲਿਆ ਤੇ ਅੱਜ ਬਣਨੇ ਸਾਡੇ ਆਲੂ ਵਾਲੇ ਪਰੌਂਠੇ, ਪਿਆ ਹੋਇਆ ਰਾਤ ਦਾ। ਤੇ ਇੱਧਰ ਕਰ ਲਏ ਮੈਂ ਪਿਆਜ਼, ਹਨਾ। ਤੇ ਪਿਆਜ਼ ਮੈਂ ਇੱਥੇ ਕਰਦੀ ਜਿੱਦਾਂ ਕਿ ਤੁਹਾਨੂੰ ਪਤਾ ਹੈ। ਤੇ ਇਹਦੇ ਦੰਦੇ ਦੇਖਿਆ ਕਿੰਨੇ ਛੋਟੇ ਨੇ, ਬੜੇ ਸੋਹਣੇ ਸੋਹਣੇ ਪਿਆਜ਼ ਹੁੰਦੇ ਨੇ। ਤੇ ਇੱਧਰ ਹੋ ਗਏ ਸਾਡੇ ਪਿਆਜ਼। ਤੇ ਹੁਣ ਤਿਆਰੀ ਕਰਾਂਗੇ ਅਸੀਂ ਆਲੂ ਵਾਲੀ ਰੋਟੀ ਦੀ। ਤੇ ਆਲੂ ਵਾਲੀ ਰੋਟੀ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਆਲੂ ਵਾਲੀ ਰੋਟੀ ਕਿੱਦਾਂ ਦੀ। ਤੇ ਇੱਧਰ ਚੱਲਦੀ ਪਈ ਗੇਮ, ਇੱਧਰ ਗੇਮਾਂ ਚੱਲਦੀਆਂ ਪਏ। ਹੁਣ ਬਾਕੀ ਆ ਸਮਾਨ, ਆਲੂ ਵਗੈਰਾ ਛਿਲਦੇ ਹਾਂ, ਕੱਟਦੇ ਹਾਂ ਤੇ ਬਣਾਉਂਦੇ ਹਾਂ ਰੋਟੀ। ਤੇ ਬੱਚੇ ਹਜੇ ਅੰਦਰ ਸੁੱਤੇ ਹੋਏ ਨੇ। ਮੈਂ ਕਿਹਾ ਚਲੋ ਸੁੱਤੇ ਰਹਿਣ ਤੇ ਇੱਧਰੋਂ ਆਲੂ ਠੰਡੇ ਹੋ ਜਾਣਗੇ। ਤੇ ਮੈਂ ਕੱਲ੍ਹ ਦੁਪਹਿਰੇ ਧੋਤੇ ਸੀ ਕੱਪੜੇ, ਲੋ ਲਾਈਟ, ਕੱਲ੍ਹ ਧੋਤੇ ਸੀ ਕੱਪੜੇ ਸਾਰੇ ਤੇ ਥੋੜ੍ਹੇ ਜਿਹੇ ਇਹ ਰੱਖਤੇ ਨੇ। ਬਾਕੀ ਜਿਹੜੀਆਂ ਸੀ ਜਿਹੜੇ ਸੀ ਚਾਦਰਾਂ ਵਗੈਰਾ ਜਿਹੜੀਆਂ ਬਾਹਰ ਪਈਆਂ ਸੀ, ਤਿੰਨ ਚਾਰ ਚਾਦਰਾਂ ਧੋਤੀਆਂ ਸੀ, ਉੱਪਰ ਲੈਣ ਵਾਲੀਆਂ ਧੋਤੀਆਂ ਸੀ, ਉਹ ਰਾਤੀ ਹੀ ਮੈਂ ਤੈਅ ਮਾਰ ਕੇ ਆਪਣੀ ਬਾਰੀ 'ਚ ਰੱਖ ਦਿੱਤੀਆਂ। ਬਾਕੀ ਇੰਨੇ ਕੁ ਰਹਿ ਗਏ ਕੱਪੜੇ ਤੇ ਇਹ ਸਾਰੇ ਸੁੱਕੇ ਪਏ ਨੇ, ਬਸ ਉੱਪਰ ਜਿਹੜੇ ਇੱਕ ਦੋ ਪਏ ਗਿੱਲੇ ਨੇ। ਤੇ ਮੈਂ ਕਿਹਾ ਇਹਨੂੰ ਪਹਿਲਾਂ ਮਾਰ ਲਈਏ ਤੈਅ, ਤੇ ਜਦ ਤੱਕ ਆਲੂ ਠੰਡੇ ਹੋ ਜਾਣਗੇ ਤੇ ਬੱਚੇ ਉੱਠ ਜਾਣਗੇ ਤੇ ਬਣਾ ਕੇ ਦਿੰਦੇ ਹਾਂ ਰੋਟੀ। ਤੇ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਆਲੂ ਵਾਲੀ ਰੋਟੀ, ਤੇ ਦੇਖ ਕੇ ਪਤਾ ਲੱਗ ਜਾਏਗਾ ਟੇਸਟੀ ਹੈ ਕਿ ਨਹੀਂ ਟੇਸਟੀ। ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਸਾਡੇ ਆਲੂ ਦਾ ਮਿਕਸਰ ਤੇ ਇੱਧਰ ਬਣਦੀ ਪਈ ਰੋਟੀ ਤੇ ਦਈਏ ਇਹਨਾਂ ਨੂੰ ਆਲੂ।
ਬਾਅਦ ਚੋਂ ਹਿਸਾਬ ਕਰ ਲਿਓ, ਪਹਿਲਾਂ ਕਰ ਲਓ। ਤੇ ਇੱਧਰ ਬਣਦੀ ਪਈ ਰੋਟੀ, ਇਹ ਦਵਾਂਗੀ ਮੈਂ ਆਪਣੇ ਧੈਰਿਓ ਨੂੰ। ਦੇਸੀ ਘਿਓ ਮੈਂ ਪਾਉਂਦੀ ਪਈ ਨਾ, ਉਹਨੇ ਫਿਰ ਪਤਾ ਕੀ ਕਰਨਾ, ਦੇਸੀ ਘਿਓ ਪਾਓ ਉੱਤੇ। ਤੇ ਇੱਧਰ ਬਣਦੀ ਵੀ ਚਾਹ, ਅਦਰਕ ਪਾਇਆ ਵਿੱਚ, ਤੁਲਸੀ ਪਾਈ ਹੈ। ਤੇ ਤੁਲਸੀ ਅੱਜ ਸੰਡੇ ਅਸੀਂ ਲਾਈ ਦੀ ਨਹੀਂ, ਤੇ ਤੁਲਸੀ ਲਾਣੀ ਕੱਲ੍ਹ ਦੀ ਜਿਹੜੀ ਕੇਸ਼ਵ ਜੀ ਦੇ ਅੱਗੇ ਰੱਖੀ ਹੋਈ ਸੀ, ਉਹੀ ਵਾਲੀ ਤੁਲਸੀ ਅਸੀਂ ਇੱਧਰ ਯੂਜ਼ ਕੀਤੀ ਹੋਈ ਹੈ। ਤੇ ਬਾਕੀ ਚਲੋ ਦਵਾਂ ਮੈਂ ਆਪਣੇ ਕੁੱਤਿਆਂ ਨੂੰ ਰੋਟੀ। ਆ ਗਈ ਬਸ। ਤੇ ਲਓ ਜੀ, ਇੱਧਰ ਹੁਣ ਇਹਨਾਂ ਨੂੰ ਰੱਖ ਲਈ, ਖਾਂਦੇ ਪਏ ਨਹੀਂ। ਤੇ ਇਹ ਰੋਟੀ। ਚਲੋ ਜੀ, ਤੂੰ ਟੀ-ਸ਼ਰਟ ਕਿਉਂ ਨਹੀਂ ਪਾਈ? ਫੜ ਇਹਨੂੰ, ਰੋਟੀ ਨੂੰ ਚੱਲ ਖਾ ਲੈ ਹੁਣ। ਟੀ-ਸ਼ਰਟ ਪਾਉਣ ਵਾਲੇ ਪਹਿਲਾਂ। ਤੇ ਇੱਧਰ ਦੇ ਦਿੱਤੀ ਕੇਸ਼ਵ, ਓਏ ਇੱਧਰ ਕੇਸ਼ਵ ਜੀ ਨੂੰ ਵੀ ਰੋਟੀ ਦੇ ਦਿੱਤੀ ਹੈ, ਖਵਾਤੀ ਹੋਈ ਇਹਨਾਂ ਨੂੰ। ਤੇ ਬਾਕੀ ਬਣਦੀ ਪਈ ਹੈ। ਤੇ ਚਲੋ ਬਣਾ ਲਈਏ ਰੋਟੀ ਤੇ ਖਵਾਈਏ। ਇੱਥੇ ਆ ਗਈ ਮੇਰੀ ਰੋਟੀ, ਮਲਾਈ ਤੇ ਇਹ ਵਾਲੀ ਹੈਗੀ ਮੇਰੀ ਮੇਥੀ ਮੁੱਥੀ ਪਾ ਕੇ ਮੈਂ ਸਾਰੀ ਰੋਟੀ ਬਣਾਈ, ਆਲੂ 'ਚ ਮੇਥੀ ਵਗੈਰਾ ਪਾ ਕੇ, ਜਵੈਣ ਜੂਨ ਜੋ ਵੀ ਹੈ। ਇਹ ਨੋਰਮਲ ਜਿਹੜੀ ਇਹਨਾਂ ਨੂੰ ਖਵਾਈ ਹੈ, ਇੱਦਾਂ ਨੋਰਮਲ ਬਣਾਈ ਸੀ। ਤੇ ਨਾਲ ਲੱਸੀ ਦਾ ਗਲਾਸ। ਤੇ ਟਾਈਮ ਹੋ ਗਿਆ ਆ ਪੂਰੇ ਦੁਪਹਿਰ ਦੇ ਵੱਜ ਗਏ ਦੋ। ਜਿੱਦਾਂ ਕਿ ਤੁਹਾਨੂੰ ਪਤਾ ਸਾਡਾ ਲੰਚ ਔਰ ਬਰੰਚ ਦੋਨੋਂ ਹੁੰਦੇ ਇਕੱਠੇ। ਤੇ ਬਣਾ ਲਈਏ ਰੋਟੀ, ਇਹਨਾਂ ਨੂੰ ਸਾਰਿਆਂ ਨੂੰ ਖਵਾ ਕੇ ਕਿਚਨ ਵੀ ਕਰ ਦਿੱਤੀ ਪੂਰੀ ਤਰ੍ਹਾਂ ਸਾਫ਼, ਨੈਣ ਨੀਟ ਐਂਡ ਕਲੀਨ। ਦੇਖ ਲਓ ਤੁਸੀਂ, ਕੁਛ ਵੀ ਨਹੀਂ ਹੈ। ਤੇ ਮੈਨੂੰ ਬਾਹਰ ਬਾਰਿਸ਼ ਦੇਖ ਲਓ ਕਿੰਨੀ ਤੇਜ਼ ਹੈ। ਤੇ ਮੈਨੂੰ ਆਦਤ ਹੈ, ਮੈਂ ਆਪਣੀ ਕਿਚਨ ਸਾਫ਼ ਕਰਕੇ ਰੋਟੀ ਖਾਂਦੀ ਹਾਂ, ਮੇਰੇ ਕੋਲ ਇੱਦਾਂ ਖਾ ਨਹੀਂ ਹੁੰਦੀ। ਤੇ ਚਲੋ ਖਾਈਏ ਰੋਟੀ, ਤੁਸੀਂ ਬਣੇ ਰਹੋ ਵਲੋਗ ਨਾਲ। ਮਿਲਦੇ ਕਰਤੇ ਰੋਲ ਬਣਾਉਣੇ ਸ਼ੁਰੂ। ਵਿੱਚ ਪਾਇਆ ਸੀ ਚੀਜ਼, ਪਤਾ ਨਹੀਂ ਇਹ ਸੌਫਟ ਸੌਫਟ ਕਿਉਂ, ਜਦ ਕਿ ਹਾਰਡ ਹੋਣੇ ਚਾਹੀਦੇ ਨੇ। ਇੱਧਰ ਖੁੱਲਦੀ ਪਈ ਹੈ ਗ੍ਰੀਨ ਚਿੱਲੀ ਸੌਸ, ਹਨਾ। ਉਹ ਭਰਾਵਾ ਚਾਕੂ ਚੁੱਕ ਉੱਥੋਂ।
ਚਾਕੂ ਨਹੀਂ ਹੈ।
ਹੂੰ ਚੱਲ ਚੁੱਕ।
ਕਾਂਟਾ ਹੈ ਕਾਂਟਾ।
ਤੇ ਲਓ ਜੀ, ਆ ਲੈ ਫੜ।
ਲਾਈਕ
ਤੇ ਇੱਕ ਰਹਿ ਗਿਆ ਬਸ।
ਜੰਮੀ ਦੀ ਆ।
ਹੈਂ,
ਜੰਮੀ ਦੀ।
ਫਰਿੱਜ 'ਚ ਪਈ ਸੀ ਨਾ, ਉਹਦੇ ਨਾਲ ਚਮਚਾ ਦਵਾਂ। ਹੂੰ ਟੇਸਟ ਦਿਖਾਈ ਬਸ ਇਹਦਾ। ਓਏ ਹੂੰ ਦਮ ਦਮ ਬਹੁਤ ਟੇਸਟੀ ਬਣੇ ਨੇ। ਤੇ ਚਾਹ ਬਣਦੀ ਪਈ ਹੈ, ਫਿਰ ਅਸੀਂ ਖਾਂਦੇ ਨਾਲ। ਤੁਸੀਂ ਬਣੇ ਰਹੋ ਵਲੋਗ ਨਾਲ ਜੀ। ਤੇ ਲੋ ਫਰੈਂਡਸ, ਇੱਧਰ ਬਣ ਗਏ ਸਾਡੇ ਚੀਜ਼ ਵਾਲੇ ਰੋਲ ਤੇ ਮੈਂ ਬਣਾਈ ਆਪਣੀ ਟਿੱਕੀ ਜਿਹੜੀ ਬਣਾਈ ਸਵੇਰੇ ਆਲੂ। ਤੇ ਇਹਨੂੰ ਤੋੜ ਕੇ ਦੇਖੀਏ, ਚੀਜ਼ ਨਿਕਲਦਾ। ਆਹਾ, ਚੀਜ਼ ਵਾਲੇ, ਹਨਾ। ਤੇ ਬਾਕੀ ਇਹ ਟਿੱਕੀ ਵੀ ਹੈ, ਟਿੱਕੀ ਵਿੱਚ ਵੀ ਹੈਗਾ। ਮੈਂ ਟਿੱਕੀ ਖੋਲ੍ਹ ਕੇ ਦਿਖਾਵਾਂ। ਓ ਕਿਆ ਬਾਤ ਹੈ, ਮਜ਼ਾ ਆ ਗਿਆ ਨਾ। ਤੇ ਹੁਣ ਅਸੀਂ ਇਹਨੂੰ ਖਾਈਏ ਤੇ ਨਾਲ ਲੈ ਲਈ ਅਸੀਂ ਚਾਹ ਤੇ ਇਹਨੂੰ ਅਸੀਂ ਪੀਂਦੇ ਹਾਂ। ਤੇ ਜਲਦੀ ਦੇ ਤੁਸੀਂ ਵੀ ਆਇਓ, ਬਾਰਿਸ਼ ਦਾ ਆਨੰਦ ਲੈ ਲਈਏ ਅਸੀਂ ਵੀ ਤੇ ਤੁਸੀਂ ਵੀ ਲਵੋ, ਆ ਕੇ ਖਾਈਏ ਤੇ ਕਰੀਏ ਇੰਜੋਏ। ਤੇ ਉਹਦੇ ਤੁਹਾਨੂੰ ਆਖਰ ਆਈ ਚੁੱਪ ਕਰੇ। ਤੇ ਚਲੋ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਮਿਲਦੇ ਹਾਂ ਖਾ ਖਾ ਲਈ। ਦਾਲ ਕਿੱਦਾਂ ਦੀ ਬਣੀ?
ਸਹੀ ਹੈ।
ਤੇ ਅੱਜ ਬਣਾਈ ਸੀ ਅਸੀਂ ਮੂੰਗੀ ਧੋਤੀ ਦਾਲ ਤੇ ਪਹਿਲੀ ਵਾਰੀ ਇੱਦਾਂ ਖਤਮ ਕੀਤੀ। ਹਰ ਦਾਲ ਇੱਦਾਂ ਕਿਉਂ ਨਹੀਂ ਖਾਂਦੇ?
ਠੀਕ ਹੈ।
ਇੱਧਰ ਖਾਂਦਾ ਪਿਆ ਰੋਟੀ
ਉਹਦੇ ਗਾਣੇ ਦਾ ਮਿਊਜ਼ਿਕ ਨਹੀਂ।
ਤੇ ਇਹਨਾਂ ਨੇ ਵੀ ਖਾ ਲਈ ਰੋਟੀ ਤੇ ਹੁਣ ਮੈਂ ਖਾਣੀ ਬਸ। ਤੇ ਇਹਦੇ ਵਿੱਚੋਂ ਹੀ ਮੈਂ ਆਪਣੀ ਪਾ ਲੈਣੀ। ਤੇ ਇੱਧਰ ਹੈਗੀ ਸਾਡੇ ਚਾਵਲ ਰਾਤੀ ਬਣਾਏ ਸੀ। ਤੇ ਲੋ ਜੀ ਦਾਲ, ਤੇ ਸਭ ਤੋਂ ਪਹਿਲਾਂ ਮੈਂ ਪਾਉਂਦੀ ਇਹਦੇ ਵਿੱਚ ਆਪਣੀ ਦਾਲ, ਕਿਉਂਕਿ ਇਹਨਾਂ ਦੀ ਪਲੇਟ 'ਚ ਹੀ ਮੈਂ ਖਾ ਲੈਣੀ ਹੈ। ਇੱਧਰ ਪਾਵਾਂ ਮੈਂ ਆਪਣੀ ਦਾਲ।
ਉਹ ਕਾਲੂ।
ਜਾਨੂੰ ਘੱਟ ਬੋਲਿਆ ਕਰੋ,
ਠੀਕ ਆ, ਕਾਲੂ ਗਿਆ।
ਆਰਾਮ ਨਾਲ ਬੈਠਾ ਹੋਇਆ ਤਾਂ ਨਹੀਂ ਬੈਠਣ ਦਿੰਦੇ ਤੁਸੀਂ।
ਠੀਕ ਹੈ ਜੇ ਕੁੜੀਆ ਹੈ। ਮੈਂ ਤੂੰ ਕਹਿਣਾ ਵਡਿਆਈ ਕਰ ਰਿਹਾ ਰਹਿਣ ਦਾ, ਨਹੀਂ ਵਡਿਆਈ ਗੱਲ ਹੀ ਨਹੀਂ ਕਰਨੀ।
ਕੀ?
ਜੇ ਇਹੀ ਭਾਂਡੇ ਸਵੇਰ ਦੇ ਪਏ ਹੁੰਦੇ ਨਾ, ਹੁਣ ਤੱਕ ਥੋਬਾ ਲੱਗਾ ਹੋਣਾ ਸੀ।
ਠੀਕ ਹੈ,
ਇਹ ਗੱਲ ਕਰਨੀ।
ਮਾਂਜੇ ਮੈਂ ਹੁਣ ਹੁਣੀ ਤਾਂ ਮਾਂਜ ਕੇ ਚੁੱਕੀ ਹਾਂ, ਵਿਹਲੀ ਹੋਈ ਆ।
ਜੇ ਜ਼ਿਆਦੇ ਹੁੰਦੇ ਫੇਰ
ਛੋਟੀ ਕੋਲੀ ਇੱਕੋ ਹੀ ਬਣਾਈ, ਜੇ ਜ਼ਿਆਦੇ ਹੁੰਦੇ ਤਾਂ ਵੀ ਮਾਂਜਣੇ ਹੀ ਸੀ।
ਮਾਨੇ ਸੀ, ਪਰ ਪਏ ਰਹਿਣੇ ਸੀ ਪੂਰਾ ਦਿਨ। ਕੱਲ ਕੱਲ ਨੂੰ ਮੰਨ ਲਾ।
ਤੇ ਇੱਧਰ ਮੈਂ ਬਣਾਏ ਸੀ ਰਾਤੀ, ਤੁਹਾਨੂੰ ਦੱਸਿਆ ਸੀ ਪੁਲਾਓ, ਤੇ ਸ਼ਕਲ ਚੈੱਕ ਕਰ ਲਓ। ਗਰੂ ਚਾਵਲ ਲੈਣੇ? ਤੇ ਇੱਧਰ ਭਾਂਡੇ ਸਾਰੇ ਮਾਂਜ ਲਏ ਹੋਏ ਨੇ। ਤੇ ਇੱਧਰ ਬਣਨ ਲੱਗੀ ਆਪਣੇ ਵਾਸਤੇ ਸਿੰਪਲ ਚਾਵਲ ਕੱਲੀ ਵਾਸਤੇ, ਤੇ ਇਹ ਵਾਲੇ ਬਾਅਦ ਚੋਂ ਖਾਵਾਂਗੀ। ਫਰੈਂਡਸ, ਖਾਈਏ ਅਸੀਂ ਆਪਣੀ ਰੋਟੀ। ਤੇ ਰੋਟੀ ਵਿੱਚ ਤੁਸੀਂ ਦੇਖ ਹੀ ਲਿਆ, ਅਚਾਰ ਵੀ ਹੈਗਾ ਤੇ ਮੂੰਗੀ ਧੋਤੀ ਦਾਲ ਹੈ। ਖਾਂਦੇ ਹਾਂ, ਖਾ ਕੇ ਦੁਬਾਰਾ ਤੁਹਾਡੇ ਨਾਲ ਮਿਲਦੇ ਹਾਂ। ਬਾਰਿਸ਼ ਗਈ ਰੁੱਕ ਤੇ ਟਾਈਮ ਹੋ ਗਿਆ ਲੋ ਸਾਢੇ।
ਅੱਠ। ਅੱਜ ਵੀ ਰੋਟੀ ਅੱਧਾ ਘੰਟਾ ਲੇਟ ਹੋ ਗਈ, ਅਦਰਵਾਈਜ਼ ਅੱਠ ਵਜੇ ਤੱਕ ਰੋਟੀ ਖਾ ਕੇ ਅਸੀਂ ਹੋ ਜਾਂਦੇ ਹਾਂ ਫ੍ਰੀ।
ਕੱਲੇ ਖਾਂਦੇ, ਮੰਮਾ ਸਾਡੀ ਆਈਸਕ੍ਰੀਮ ਕਿੱਥੇ ਹੈ?
ਕੱਲ ਖਾਧੀ ਸੀ ਨਾ ਆਪਣੀ, ਇਹ ਕੱਲ ਵਾਲੀ ਹੋਈ ਹੈ। ਅਸੀਂ ਸਾਰਿਆਂ ਨੇ ਆਪਣੀ ਖਾ ਲਈ ਸੀ ਤੇ ਇਹ ਵਾਲੀ ਕੇਸ਼ਵ ਜੀ ਦੀ ਸੀ। ਹੁਣ ਖਾ ਲੱਗੀ, ਠਹਿਰ ਕੇ ਜਾ।
ਮੈਂਗੋ ਫਲੇਵਰ ਹੈ।
ਮੈਂਗੋ ਫਲੇਵਰ, ਬਟ ਸਵਾਦ ਲੱਗਦੀ। ਮੈਂ ਨਾ ਪਤਾ ਨਹੀਂ ਫਰੀਜ਼ਰ 'ਚ ਰੱਖਤਾ ਤੇ ਫਰੀਜ਼ਰ 'ਚ ਰੱਖਣ ਕਰਕੇ ਨਾ ਬਰਫ਼ ਬਰਫ਼ ਮੂੰਹ ਨੂੰ ਲੱਗਦੀ ਵੀ। ਕੱਲ ਵਾਲੀ ਬਹੁਤ ਟੇਸਟੀ ਸੀ, ਹਨਾ?
ਹੂੰ, ਬਹੁਤ ਟੇਸਟੀ ਸੀ।
ਹੂੰ, ਬਹੁਤ ਮਜ਼ਾ ਆਇਆ ਉੱਤੇ। ਪੰਜ ਲਿਆਂਦੀਆਂ ਸੀ ਤੇ ਕੇਸ਼ਵ ਜੀ ਦੀ ਇਹਨਾਂ ਨੂੰ ਭੋਗ ਲਵਾਇਆ ਤੇ ਫਿਰ ਮੈਂ ਰੱਖਤੀ ਫ੍ਰਿਜ ਵਿੱਚ। ਮੈਂ ਕਿਹਾ ਸਾਰਿਆਂ ਨੇ ਖਾ ਲਈ ਏ। ਤੇ ਹੁਣ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਰੋਟੀ ਖਾਧੀ ਕਿਉਂ ਨਾ। ਖਾਣੀ ਗੱਲ ਹੈ।
ਨਹੀਂ, ਮੇਰਾ ਮਨ ਨਹੀਂ ਹੈਗਾ।
ਤੇ ਤੇ ਚਲੋ ਫਰੈਂਡਸ, ਅੱਜ ਦੇ ਵਲੋਗ the and ਕਰਦੇ ਆ ਅਸੀਂ ਇੱਥੇ ਹੀ। ਤੇ ਉਮੀਦ ਕਰਦੇ ਆ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ ਹੋਵੇਗਾ। ਤੇ ਸਾਰਾ ਦਿਨ ਅੱਜ ਜਿੱਦਾਂ ਦਾ ਵੀ ਲੰਘਿਆ, ਬਹੁਤ ਵਧੀਆ ਲੰਘਿਆ। ਸਾਰਾ ਦਿਨ ਛਮ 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 ਬਾਰਿਸ਼ ਵੀ ਆਉਂਦੀ ਰਹੀ, ਸੁੱਤੇ ਹੈ ਨਹੀਂ, ਕੁਛ ਨਾ ਕੁਛ ਖਾਂਦੇ ਰਹੇ। ਤੇ ਲਾਸਟ ਰਹਿ ਗਈ ਸਾਡੀ ਹੁਣ ਆਈਸਕ੍ਰੀਮ। ਮੈਂ ਕਿਹਾ ਕਿਉਂ ਨਾ ਅਸੀਂ ਆਈਸਕ੍ਰੀਮ ਖਾ ਕੇ ਕਰੀਏ ਐਂਡ। ਤੇ ਜਿੰਨੇ ਜਿੰਨੇ ਆਈਸਕ੍ਰੀਮ ਖਾਣੀ ਤੇ ਜਲਦੀ ਜਲਦੀ ਆ ਜਾਓ, ਟੇਸਟ ਕਰੋ। ਤੇ ਚਲੋ ਅੱਜ ਦੇ ਵਲੋਗ the and ਕਰਦੇ ਹਾਂ ਅਸੀਂ ਇੱਥੇ ਤੋਂ। ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਤੇ ਜਿਹੜੇ ਆਉਂਦੇ ਨੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਤੇ ਨਾਲ ਨਾਲ ਕਰ ਦਿਆ ਕਰੋ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਦੇ ਬਟਨ ਨੂੰ ਔਨ ਜ਼ਰੂਰ ਕਰਿਆ ਕਰੋ ਤਾਂ ਕਿ ਆਉਣ ਵਾਲੀ ਜਿੰਨੀ ਵੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਵਲੌਗ ਤੇ ਨਵੀਂ ਸਵੇਰ ਦੇ ਨਾਲ। ਤਦ ਤੱਕ ਲਈ ਸਭ ਨੂੰ ਰਾਧੇ ਰਾਧੇ, ਬਾਏ ਬਾਏ, ਟੇਕ ਕੇਅਰ। ਮਿਲਦੇ ਹਾਂ ਕੱਲ ਤੋਂ ਫੇਰ।